ਮੈਂ ਪ੍ਰਧਾਨ ਰਵਿੰਦਰ ਕੁਮਾਰ ਸ਼ਰਮਾ, ਬਾਰ ਐਸੋਸੀਏਸ਼ਨ ਫਗਵਾੜਾ। ਅੱਜ ਫਗਵਾੜਾ ਦੇ ਵਿੱਚ ਲੋਕ ਅਦਾਲਤ ਦਾ ਆਯੋਜਨ ਹੋਇਆ ਹੈ। ਇਸ ਦੇ ਵਿੱਚ ਵੱਖ-ਵੱਖ ਕੇਸਾਂ ਦੇ ਵਿੱਚ ਫੈਸਲੇ ਕੀਤੇ ਆਏ ਹਨ। ਇਸ ਵਿੱਚ ਬੜੇ ਬੈਂਕਾਂ ਵਾਲੇ ਵੀ ਅੱਜ ਹੋਏ ਹਨ, ਜਿਨ੍ਹਾਂ ਨੇ ਲੋਕ ਅਦਾਲਤ ਵਿੱਚ ਕੇਸ ਲਾਏ ਆ। ਮੈਂ ਸਾਰੀ ਜਨਤਾ ਨੂੰ ਅਪੀਲ ਕਰੂੰਗਾ ਕਿ ਵੱਧ ਤੋਂ ਵੱਧ ਲੋਕ ਅਦਾਲਤ ਦੇ ਵਿੱਚ ਆਓ, ਆਪਣੇ ਕੇਸ ਲਵਾਓ, ਆਪਣੇ ਸੈਟਲਮੈਂਟ ਕਰੋ। ਤੇ ਨਾਲ ਹੀ ਇੱਕ ਹੋਰ ਗੱਲ ਦੱਸਣੀ ਚਾਹੁੰਦਾ, ਜਿਹੜੇ ਕੇਸਾਂ ਦਾ ਫੈਸਲਾ ਲੋਕ ਅਦਾਲਤ ਵਿੱਚ ਹੋ ਜਾਂਦਾ ਹੈ, ਉਸ ਦੀ ਕੋਈ ਅਪੀਲ ਨਹੀਂ ਹੁੰਦੀ। ਇਸ ਕਰਕੇ ਵੱਧ ਤੋਂ ਵੱਧ ਲੋਕ ਅਦਾਲਤਾਂ ਦਾ ਜੋ ਹੈ ਲਾਭ ਉਠਾਓ। ਸਾਡੇ ਮੈਡਮ ਸੁਪ੍ਰੀਤ ਕੌਰ ਦੀ ਅਗਵਾਈ ਵਿੱਚ, ਸ਼੍ਰੀ ਜਸਵਿੰਦਰ ਸਿੰਘ ਜੱਜ ਸਾਹਿਬ, ਸ਼੍ਰੀ ਹਰਸ਼ਵੀਰ ਜੱਜ ਸਾਹਿਬ ਦੀ ਅਗਵਾਈ ਦੇ ਵਿੱਚ ਅੱਜ ਲੋਕ ਅਦਾਲਤ ਦਾ ਆਯੋਜਨ ਹੋਇਆ ਹੈ। ਮੈਂ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਹੋਣ ਦੇ ਨਾਤੇ ਸਾਰੇ ਸ਼ਹਿਰ ਵਾਸੀ ਨੂੰ ਅਪੀਲ ਕਰਦਾ, ਵੱਧ ਤੋਂ ਵੱਧ ਲੋਕ ਅਦਾਲਤਾਂ ਜਾ ਕੇ ਲੋਕ ਅਦਾਲਤਾਂ ਦਾ ਲਾਭ ਉਠਾ ਕੇ ਤੇ ਆਪਣੇ ਜਿੰਨੇ ਵੀ ਸੈਟਲਮੈਂਟ ਆ, ਉਹ ਆਪਣੇ ਕੇਸਾਂ ਦੀ ਕਰੋ ਤੇ ਸਾਰੇ ਸ਼ਹਿਰ ਦਾ ਤੇ ਬੈਂਕਾਂ ਦਾ ਸਹਿਯੋਗ ਕਰੋ। ਜੈ ਸ਼੍ਰੀ ਰਾਮ।
ਐਡਵੋਕੇਟ ਰਜੀਵ ਸ਼ਰਮਾ ਅੱਜ ਜਸਵਿੰਦਰ ਜੱਜ ਸਾਹਿਬ ਦੀ ਲੋਕ ਅਦਾਲਤ 'ਚ ਐਜ਼ ਏ ਮੈਂਬਰ ਸੀ ਤੇ ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਵਾਂ, ਜਿਨ੍ਹਾਂ ਦਾ ਵੀ ਕੋਈ ਮੈਟਰ ਪੈਂਡਿੰਗ ਹੈਗਾ, ਉਹ ਵੱਧ ਤੋਂ ਵੱਧ ਲੋਕ ਅਦਾਲਤ 'ਚ ਲਗਾਓ, ਕਿਉਂਕਿ ਇਹ ਲੋਕ ਅਦਾਲਤ 'ਚ ਕੀਤੇ ਹੋਏ ਫੈਸਲੇ ਦੀ ਕੋਈ ਅਪੀਲ ਨਹੀਂ ਹੁੰਦੀ ਕਿਤੇ ਹਾਇਰ ਕੋਰਟ 'ਚ। ਤੇ ਮੇਰਾ ਸ਼ਹਿਰ ਵਾਸੀਆਂ ਨੂੰ ਇਹ ਨਿਵੇਦਨ ਹੈ ਕਿ ਜਿੰਨਾ ਵੀ ਉਹਨਾਂ ਦਾ ਕੋਈ ਕੰਪਰੋਮਾਈਜ਼ ਹੁੰਦਾ ਹੈ, ਉਹ ਵੱਧ ਤੋਂ ਵੱਧ ਲੋਕ ਅਦਾਲਤ 'ਚ ਮੈਟਰ ਲਵਾਉਣ ਆਪਣੇ।